ਦੇਖਿਆ ਕਰੋ ਬਾਈ ਜੀ ਮਾੜਾ ਜਿਹਾ। ਉਰੇ ਆ ਬਾਈ, ਆ ਦੇਖੋ ਲੱਤ ਤੇ ਦੇਖੋ ਜੀ, ਦੇਖ ਸਕਦੇ ਹੋ ਲੱਤ ਤੇ ਸੱਟ ਵੱਜੀ ਹੈ ਬਾਈ ਦੇ, ਦੇਖ ਸਕਦੇ ਹੋ। ਜੂਸ ਦੀ ਰੇੜੀ ਸੀ, ਇਹਦੀ ਵੀ ਲੱਤ ਤੇ ਡਾਂਗ ਮਾਰ ਗਏ। ਯਾਰ ਪੰਜਾਬ ਤੇ ਜਾਇਓ, ਪੰਜਾਬ ਦਾ ਖਾਣੇ ਹੋ ਯਾਰ, ਤਾਂ ਦੇਖ ਲਓ ਮਾੜਾ ਮੋਟਾ ਕਿ ਜੂਸ।
ਹਰਦੀਪ ਸਿੰਘ ਆ ਜੀ।
ਜੂਸ ਦੀ ਰੇੜੀ ਹੈ।
ਆਜੂ ਦਾ ਕੋਲਡ ਡਰਿੰਕ ਵਾਲੀ ਗੱਡੀ ਮੇਰੀ ਪਿੰਡ ਮੇਰਾ ਵੀ ਕਿਲੋ ਮੱਤੀ ਪਿੰਡ ਆ ਜੀ।
ਆ ਦੇਖ ਸਕਦੇ ਹੋ ਬਾਈ ਦੇ ਡਾਂਗ ਮਾਰੀ, ਮਾੜਾ ਤੁਰੀ ਬਾਈ।
ਆ ਤੁਰਾ ਜਾਂਦਾ ਬਾਈ, ਬੱਟ ਡਾਂਗ ਮਾਰੀ।
ਆ ਦੇਖ ਸਕਦੇ ਹੋ।
ਵੀਡੀਓ ਬਣਾਉਂਦਾ ਹਾਂ ਮੈਂ।
ਆ ਦੇਖ ਸਕਦੇ ਹੋ, ਆ ਦੇਖੋ ਬਾਈ, ਦੇਖ ਸਕਦੇ ਹੋ ਜੀ ਜੂਸ ਦੀ ਰੇੜੀ ਉਹਦੀ ਦੇਖੋ, ਉਹ ਇਹਦੇ ਵੀ ਡਾਂਗਾ ਫੇਰ ਗਏ ਯਾਰ ਕੀ।
Bhane Sidhu ਦੀ ਗ੍ਰਿਫਤਾਰੀ ਤੋਂ ਬਾਅਦ ਦਿੱਲੀ ਵਰਗਾ ਮਾਹੌਲ ਬਣ ਚੁੱਕਿਆ ਹੈ। ਜਿਵੇਂ ਦਿੱਲੀ ਦੇ ਵਿੱਚ ਮੋਰਚਾ ਲੱਗਿਆ ਸੀ, ਉਸੇ ਤਰ੍ਹਾਂ ਪੰਜਾਬੀਆਂ ਨੇ ਸੰਗਰੂਰ ਦੇ ਵਿੱਚ ਵੀ ਮੋਰਚਾ ਲਾ ਲਿਆ ਭਗਵੰਤ ਮਾਨ ਦੇ ਘਰ ਦੇ ਮੂਹਰੇ ਅਤੇ ਓਨਾ ਚਿਰ ਕਹਿੰਦੇ ਮੋਰਚਾ ਨਹੀਂ ਪੱਟਣਾ ਜਿੰਨਾ ਚਿਰ bhana sidhu ਨੂੰ ਰਿਹਾ ਨਹੀਂ ਕਰਦੇ। ਤੇ ਜਿਹੜੀ ਵੀ ਜਗ੍ਹਾ ਮਿਲੀ ਪੰਜਾਬੀਆਂ ਨੇ ਮੋਰਚਾ ਲਾ ਲਿਆ ਪੱਕਾ। ਤੇ ਆਹ ਇੱਕ ਜੂਸ ਵਾਲਾ, ਕੋਲਡ ਡਰਿੰਕ ਵੇਚਣ ਵਾਲਾ ਪੰਜਾਬ ਪੁਲਿਸ ਦੇ ਅਧਿਕਾਰੀਆਂ ਨੇ ਸ਼ਰੇਆਮ ਧੱਕੇਬਾਜ਼ੀ ਕੀਤੀ ਹੈ ਅਤੇ ਕੋਲਡ ਡਰਿੰਕ ਵੇਚਣ ਆਇਆ ਦਿਹਾੜੀਦਾਰ ਮਜ਼ਦੂਰ ਪੁਲਿਸ ਦੇ ਦੁਆਰਾ ਕੁੱਟਿਆ ਗਿਆ। ਤੇ ਇਸ ਵੀਡੀਓ ਦੇ ਬਾਰੇ ਤੁਹਾਡੇ ਕੀ ਖਿਆਲ ਨੇ, ਸਾਨੂੰ ਕਮੈਂਟ ਜ਼ਰੂਰ ਕਰਿਓ। ਬਾਕੀ ਦੋਸਤੋ, ਮਿਲਦੇ ਹਾਂ ਕਿਸੇ ਹੋਰ ਖਬਰ ਦੇ ਨਾਲ।